Motu Patlu Sarse Wale.
ਸੋਚਿਆ ਸੀ ਬਾਬਾ ਜੀ ਜੇਲ੍ਹ ਗਿਆ, ਆਪਣਾ ਨਸ਼ੇ ਵਾਲਾ ਕੰਮ ਜਿਹਾ ਚੱਲ ਪਊ। ਜੇ ਬਾਬਾ ਫੇਰ ਆ ਗਿਆ, ਉਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਨਸ਼ਾ ਛੁਡਾ ਦੇਵੇਗਾ। ਆਪਾਂ ਤਾਂ ਫੇਰ ਕੌਲੀਆਂ ਚੱਕ ਕੇ ਭੀਖ ਮੰਗਣ ਜੋਗੇ ਰਹਿ ਜਾਂਗੇ।
ਮੋਟੂ ਪਤਲੂ ਤਸੀ ਹਲੇ ਵੀ ਜਾਣੇ ਓ ਸਰਸੇ।
ਮੈਂ ਤਾਂ ਕਹਿੰਦਾ ਰਹਿਣ ਦਿੰਨੇ ਆ, ਬਾਬੇ ਨੂੰ ਬਦਨਾਮ ਕਰਨ ਲਈ ਐ, ਬਾਅਦ ਵਿੱਚ ਆਪਾਂ ਹੀ ਮਾਫੀਆਂ ਮੰਗਦੇ ਫਿਰਾਂਗੇ।
ਅਸੀਂ ਤਾਂ ਆਖਰੀ ਸਾਹ ਤੱਕ ਸਰਸੇ ਹੀ ਜਾਂਦੇ ਰਹਿਣਾ।
ਉਹ ਗੱਡੀ ਸਰਸੇ ਨੂੰ ਪਾ ਲਈ ਤੇਰੇ ਯਾਰ ਨੇ, ਪ੍ਰੇਮੀ ਨਿੰਦਕਾਂ ਦੇ ਕੋਲੋਂ ਕਿੱਥੇ ਹਾਰ ਨੇ। ਗੱਲਾਂ ਵਿੱਚ ਕਦੇ ਨਹੀਂ ਓ ਆਉਂਦੇ, ਝੂਠੀਆਂ ਜੋ ਹੁਣ ਬੁਣੀਆਂ।
Motu Patlu.